ਤੁਸੀਂ ਕਰ ਰਹੇ ਆ ਨਾ, ਤੇ ਤੁਸੀਂ ਇਹ ਚੀਜ਼ ਦੇਖੋ, ਇਹ ਬਦਮਾਸ਼ੀ ਮੇਰੇ ਨਾਲ ਨਾ ਕਰੀਂ ਪਰਨੀਤ। ਇਹ ਮੇਰੇ ਨਾਲ ਨਾ ਕਰੀਂ, ਸੁਣ ਗਿਆ? ਤੁਸੀਂ ਕਰ ਰਹੇ ਆ ਨਾ, ਤੇ ਤੁਸੀਂ ਇਹ ਚੀਜ਼ ਦੇਖੋ, ਇਹ ਬਦਮਾਸ਼ੀ ਮੇਰੇ ਨਾਲ ਨਾ ਕਰੀਂ ਪਰਨੀਤ। ਇਹ ਮੇਰੇ ਨਾਲ ਨਾ ਕਰੀਂ, ਸੁਣ।
Parneet Sandhu ਤੇ Simmi Param ਨਾਮ ਦੇ ਕਪਲ ਦੀ ਅੱਜ ਤੋਂ ਕੁਝ ਕੁ ਟਾਈਮ ਪਹਿਲਾਂ ਲੜਾਈ ਵਾਲੀਆਂ ਕੁਝ ਕੁ ਫੋਟੋਜ਼ ਵਾਇਰਲ ਹੋਈਆਂ ਤੇ ਜੋ ਤੁਸੀਂ ਸਾਰਿਆਂ ਨੇ ਦੇਖ ਹੀ ਲਈ ਹੋਣੀਆਂ, ਜਿਸ ਤੋਂ ਬਾਅਦ ਇਹਨਾਂ ਦੀ ਇੱਕ ਲੰਮੀ ਕੰਟਰੋਵਰਸੀ ਵੀ ਚੱਲੀ ਤੀ, ਜਿਸ ਦੇ ਵਿੱਚ parneet Sandhu ਨੇ ਕਿਹਾ ਸੀ ਕਿ ਇਹ ਸਿੰਮੀ ਨਾਮ ਦੀ ਕੁੜੀ ਨੇ ਮੇਰੀ ਇੰਸਟਾਗ੍ਰਾਮ ਦੀ ਆਈਡੀ ਹੈਕ ਕੀਤੀ ਸੀ, ਤਾਂ ਕਰਕੇ ਮੈਂ ਇਸ ਦੀ ਕੁੱਟਮਾਰ ਕੀਤੀ ਸੀ। ਸੋ ਉੱਥੇ ਹੀ ਹੁਣ ਕੁਝ ਕੁ ਲੜਾਈ ਦੀਆਂ ਵੀ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਵੀਡੀਓਜ਼ ਤੁਸੀਂ ਚੱਲਦੀਆਂ ਦੇਖ ਹੀ ਲਈਆਂ ਹੋਣੀਆਂ, ਜਿਸ ਤੋਂ ਕਨਫਰਮ ਹੋ ਗਿਆ ਕਿ ਇਹ ਦੋਨੇ ਆਪਸ ਵਿੱਚ ਲੜੀਆਂ ਸੀ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਇਹਨਾਂ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਜਾਂ ਫੇਕ ਵੀਡੀਓਜ਼ ਨੂੰ ਵਾਇਰਲ ਕੀਤਾ ਜਾ ਰਿਹਾ। ਸੋ ਉੱਥੇ ਹੀ ਹੁਣ ਇੱਕ ਲੜਾਈ ਦੀ Full Video ਨਿਕਲ ਕੇ ਸਾਹਮਣੇ ਆਈ ਹੈਗੀ। ਬਾਕੀ ਬਹੁਤ ਸਾਰੇ ਲੋਕ ਕਹਿੰਦੇ ਪਏ ਨੇ ਕਿ ਪਰਨੀਤ ਕੌਰ ਸੰਧੂ ਸਹੀ ਕੁੜੀ ਨਹੀਂ ਹੈਗੀ, ਇਹ ਬਹੁਤ ਗਲਤ ਆ ਗਈ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰੋ ਕਿ ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ। ਸੋ ਬਾਕੀ parneet Sandhu ਦਾ ਤਾਂ ਇਹੀ ਕਹਿਣਾ ਸੀਗਾ ਕਿ ਇਸਨੇ ਮੇਰੀ ਇੰਸਟਾਗ੍ਰਾਮ ਦੀ ਆਈਡੀ ਹੈਕ ਕੀਤੀ ਸੀ, ਤਾਂ ਕਰਕੇ ਹੀ ਮੈਂ ਇਸ ਨਾਲ ਇੱਦਾਂ ਕੁੱਟਮਾਰ ਕੀਤੀ ਆ ਗਈ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।